ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੋਨੂ ਮੰਗਲੀ ਚੈਨਲ ਦੇ ਨਾਲ। ਆਪਾਂ ਖੜੇ ਆ ਰੌੜ ਪਿੰਡ ਦੇ ਸਤਲੁਜ ਬੰਨ੍ਹ ਦੇ ਕੋਲ, ਜਿੱਥੇ ਕਿ ਇਹ ਜ਼ਮੀਨ ਬੁਰਜ ਮੱਤੇਵਾੜਾ ਦੀ ਜ਼ਮੀਨ ਪੈ ਜਾਂਦੀ ਹੈ। ਇੱਥੇ ਖੜਨ ਦਾ ਕਾਰਨ ਇੱਕ ਖਾਸ ਹੈ, ਕਿਉਂਕਿ ਪਿੰਡ ਰੌੜ ਦੇ ਪਤਵੰਤੇ ਸੱਜਣ ਸਾਰੇ ਸਰਪੰਚ ਸਾਹਿਬ ਮੌਜੂਦ ਨੇ। ਇਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇੱਥੇ ਕੀ ਹੋਇਆ, ਕਿਸ ਵਜ੍ਹਾ ਕਰਕੇ ਇਕੱਠੇ ਹੋਏ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ।
ਸਤਿ ਸ੍ਰੀ ਅਕਾਲ ਜੀ। ਇੱਥੇ ਦਰਿਆ ਦੇ ਵਿੱਚ ਜਗ੍ਹਾ 50-60 ਕਿੱਲੇ ਸਾਡੇ ਇਹ ਡਿੱਗ ਚੁੱਕੇ ਆ ਰੌੜ ਪਿੰਡ ਦੇ। ਇੱਥੇ ਨਾ ਹੁਣ ਸਰਕਾਰ ਨੂੰ ਚਾਹੀਦਾ ਵਾ, ਦੇਖੋ ਆਹ ਕਿੱਡੇ ਕਿੱਡੇ ਬੂਟੇ ਖੜੇ ਆ, ਇਹ ਸਾਰੇ ਵਿੱਚ ਚਲ ਗਏ ਆ। ਕਿੰਨੇ ਸਾਲਾਂ ਦੀ ਇਹ ਜਗ੍ਹਾ, ਸਾਡਾ ਪਿੰਡ ਇਹ ਬੰਨ੍ਹ ਦਾ ਬੀਜਦਾ ਵਾ, ਇਹ ਸਾਰੀ ਜਗ੍ਹਾ ਅੱਜ ਵਿੱਚ ਡਿੱਗ ਚੁੱਕੀ ਆ। ਇੱਥੇ ਕੋਈ ਆਇਆ ਨਹੀਂ ਇਸ ਟਾਈਮ ਹਜੇ ਤੱਕ ਵੀ। ਕਾਫੀ ਦਿਨਾਂ ਦੀ ਇਹ ਢਾਹ ਲੱਗੀ ਹੋਈ ਆ ਇੱਥੇ ਹੀ। ਮਹੀਨਾ ਹੀ ਹੋ ਗਿਆ ਇੱਥੇ ਢਾਹ ਲੱਗੀ ਨੂੰ, ਇੱਥੇ ਕੋਈ ਨਹੀਂ ਆਇਆ ਹਜੇ ਤੱਕ ਸਾਡੇ ਪਿੰਡ ਦੇ ਵਿੱਚ। ਨਾ ਸਾਨੂੰ ਕਿਸੇ ਨੇ ਪੁੱਛਿਆ ਕਿ ਵੀ ਤੁਹਾਡੇ ਪਿੰਡ ਦੇ ਵਿੱਚ ਵੀ ਢਾਹ ਲੱਗੀ ਹੈ ਇੱਥੇ ਰੌੜ ਦੇ ਵਿੱਚ। ਅਸਲ ਰੌੜ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਨਾ ਢਾਹ ਦਾ। ਇਹ ਢਾਹ ਹੁਣ ਦੇਖ ਲਓ, ਆ ਸਾਰੇ ਹੀ ਜਿੰਨਾ ਵੀ ਤਾਂ ਇੱਧਰ ਆ ਏਰੀਆ 60-70 ਕਿੱਲੇ ਸਾਰੇ ਡਿੱਗ ਗਏ ਆ ਇਹ ਵਿੱਚ। ਆ ਲੋਕਾਂ ਦੇ ਬੂਟੇ ਤੇ ਕਿੱਡੇ ਕਿੱਡੇ, ਇਹ ਰਾਤੋਂ ਰਾਤ ਇਹ ਸਾਰੇ ਹੀ ਚੱਕ ਤੇ ਆਏ ਨਾ, ਇਹ ਬੂਟੇ ਵੀ ਸਭ ਚੱਕੇ ਗਏ। ਤੇ ਜਿਹੜੇ ਇੱਥੇ ਆ ਮੋਟਰਾਂ ਦੀਆਂ ਇਹਨਾਂ ਦੀਆਂ, ਉਹ ਵੀ ਵਿੱਚ ਚਲ ਗਈਆਂ ਵਾ। ਜਿਹੜੇ ਇੰਜਣ ਉਂਜਣ ਤੇ ਜੋ ਵੀ ਹੈਗਾ ਤਾਂ ਫਸਲ, ਬੂਟਾ, ਜੋ ਵੀ ਸਭ ਇਹਨਾਂ ਦਾ ਹੜ੍ਹ ਗਿਆ ਹੈ। ਹੁਣ ਨਾ ਇਹਨਾਂ ਨੂੰ ਸਰਕਾਰ ਕਿਰਪਾ ਕਰੇ, ਇਹਨਾਂ ਦਾ ਹੱਲ ਕਰੇ ਕੋਈ, ਇਹਨਾਂ ਦਾ ਜੋ ਵੀ ਹੈਗਾ ਵਾ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਬਾਕੀ ਇੱਥੇ ਠੋਕਰ ਠਾਕਰ ਲਾ ਕੇ ਹੁਣ ਰੋਕਿਆ ਜਾਵੇ, ਨਹੀਂ ਤਾਂ ਇਹ ਤਾਂ ਬੰਨ੍ਹ ਤੱਕ ਇਹੋ ਦੋ ਦਿਨਾਂ ਨੂੰ ਫੇਰ ਆ ਜਾਣਾ ਇਹ ਵੀ। ਹੁਣ ਇਹਦਾ ਰੋਡ ਨੂੰ ਇੱਥੋਂ ਬੰਨ੍ਹ ਤੋਂ ਪੈ ਕੇ ਸਾਰੇ ਲੁਧਿਆਣੇ ਤੱਕ ਸਾਰਾ ਇਹਨਾਂ ਏਰੀਆ ਕਵਰ ਕਰ ਜਾਣਾ ਵਾ। ਇਹ ਸਾਰਾ ਪਾਣੀ ਬਾਹਰ ਡਿੱਗ ਜਾਣਾ ਵਾ। ਤੇ ਇਹਨੂੰ ਆ ਕੇ ਦੇਖਿਆ ਜਾਵੇ। ਸਰਕਾਰ ਨੂੰ ਬੇਨਤੀ ਆ ਵੀ ਇਹ ਸਾਰੇ ਆ ਕੇ ਇੱਥੇ ਕੋਸ਼ਿਸ਼ ਕਰਨ ਤੇ ਦੇਖਣ। ਇਹ ਬੰਨ੍ਹ ਦੇ ਨੇੜੇ ਆ ਗਿਆ। ਪਹਿਲਾਂ ਆਪਾਂ ਸਰਹਾਲੀ ਵੀ ਦੇਖਦੇ ਤੇ ਵੀ ਇੰਨੀ ਦੂਰ ਆ ਬੰਨ੍ਹ, ਉੱਥੋਂ ਵੀ ਆਪਾਂ ਹੁਣ ਦੇਖਿਆ ਹੀ ਆ ਬੰਨ੍ਹ ਤੋਂ ਕਿੰਨਾ ਅੱਗੇ ਜਾ ਚੁੱਕਿਆ ਵਾ। ਇਹੀ ਹਾਲ ਇੱਥੇ ਆ, ਹੁਣ ਉਹੀ ਹਾਲ ਹੋ ਗਿਆ ਵਾ। ਠੋਕਰ ਇੱਥੇ ਬਹੁਤ ਜ਼ਬਰਦਸਤ ਲੱਗਿਆ ਹੋਇਆ ਵਾ। ਇਹ ਆ ਕੇ ਹੁਣ ਬੇਨਤੀ ਆ ਸਾਡੀ ਵੀ ਸਰਕਾਰ ਨੂੰ, ਉਹ ਆ ਕੇ ਇਹਨੂੰ ਚੈੱਕ ਕਰਨ, ਇੱਥੇ ਮੁਆਵਜ਼ਾ ਦਿੱਤਾ ਜਾਵੇ। ਬਾਕੀ ਇੱਥੇ ਬੰਦੇ ਲਾ ਕੇ, ਠੋਕਰਾਂ ਠਾਕਰਾਂ ਲਾ ਕੇ ਇਹਨੂੰ ਰੋਕਿਆ ਜਾਵੇ। ਜੇ ਇਹ ਟੁੱਟ ਗਿਆ ਨਾ, ਇੱਥੋਂ ਸਾਰੇ ਹੀ ਪਿੰਡ ਰੌੜ, ਮੰਗਲੀ, ਬੂਥਗੜ੍ਹ, ਸਰਹਾਲੀ ਕਲੋਨੀ, ਸ਼ਹਿਰ ਲੁਧਿਆਣੇ ਨੂੰ, ਗਦਾਪੁਰ, ਇਹ ਪੂਰੇ ਪਿੰਡ ਹੜ੍ਹਾ ਦੇਣੇ ਆ ਨਾ ਇੱਥੋਂ। ਇਹ ਕੋਈ ਇੱਥੇ ਮੂਹਰੇ ਹੈ ਨਹੀਂ ਵੀ ਅੱਗੇ ਹੈਗਾ ਤਾਂ ਵੀ ਚਲੋ ਅੱਗੇ ਅੱਗੇ ਆ, ਉਹ ਪੱਧਰਾ ਹੀ ਆ ਅੱਗੇ। ਤੇ ਇੱਧਰਲੇ ਨੂੰ ਤਾਂ ਸਾਰੀ ਟੋਟਲ ਪਿੰਡ ਆ ਆਪਣੇ ਇਹ। ਬੇਨਤੀ ਆ ਵੀ ਇਹ ਸਾਰੇ ਕਿਰਪਾ ਕਰੋ ਹੁਣ ਵੀ ਤੁਸੀਂ ਇਹਨੂੰ ਆ ਕੇ ਦੇਖੋ। ਸਰਕਾਰ ਨੂੰ ਬੇਨਤੀ ਆ ਵੀ ਇਹ ਦੇਖੋ ਆ ਕੇ ਜੋ ਵੀ ਹੈਗਾ ਵਾ ਰੌੜ ਪਿੰਡ ਦੇ ਵਿੱਚ ਆਓ, ਦੇਖੋ ਇਹਨੂੰ ਆ ਕੇ ਵੀ ਕਿੰਨਾ ਕੁ ਢਾਹ ਲੱਗੀ ਹੋਈ ਆ।
ਬਹੁਤ ਜ਼ਿਆਦਾ ਢਾਹ ਲੱਗੀ ਹੋਈ ਆ। ਸਤਿ ਸ੍ਰੀ ਅਕਾਲ ਜੀ।
ਇੱਥੇ ਕੁਝ ਉਹ ਲੋਕ ਵੀ ਖੜੇ ਜਿਨ੍ਹਾਂ ਦੀਆਂ ਜ਼ਮੀਨਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਆ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਹਾਂਜੀ, ਸਭ ਤੋਂ ਪਹਿਲਾਂ ਜੀ ਕੀ ਨਾਮ ਹੈ ਜੀ ਤੁਹਾਡਾ?
ਗੁਰਮੁਖ ਸਿੰਘ ਜੀ।
ਰੋਡ ਪਿੰਡ ਤੋਂ?
ਰੋਡ ਪਿੰਡ ਤੋਂ ਜੀ।
ਹਾਂਜੀ, ਇਹ ਕਿੰਨੇ ਕੁ ਦਿਨਾਂ ਦਾ ਜੋ ਵੀ ਨੁਕਸਾਨ ਹੋ ਰਿਹਾ ਤੇ ਹੁਣ ਤੱਕ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੀ?
ਜੀ, ਸਾਡੇ ਘੱਟ ਤੋਂ ਘੱਟ 5-5, 10-10 ਕਿੱਲੇ ਸਾਰੇ ਪਰਿਵਾਰਾਂ ਦੀ ਜਗ੍ਹਾ ਢਹਿ ਚੁੱਕੀ ਆ।
60-70 ਕਿੱਲੇ ਚੱਲ ਗਏ।
60-70 ਕਿੱਲੇ ਜ਼ਮੀਨ ਸੀਗੀ ਜਿਹੜੀ ਲੋਕਾਂ ਦੀ ਢਹਿ ਗਈ ਆ। ਤੇ ਹੁਣ ਸਾਡੇ ਆਹ ਝੋਨੇ ਝਾਨੇ ਵੀ ਸਾਰੇ ਜਾਣ ਲੱਗ ਗਏ, ਪੱਠੇ ਪੁੱਠੇ ਸਾਰੇ ਖਤਮ ਹੋ ਗਏ ਆ।
ਸੁਣਨ ਚ ਆਇਆ ਵੀ 20 ਤਰੀਕ ਤੱਕ ਉਹ ਜਗ੍ਹਾ ਤੇ ਜਿੱਥੇ ਉੱਥੇ ਜ਼ਮੀਨ ਸੀਗੀ, ਬੂਟੇ ਸੀਗੇ, ਝੋਨਾ ਲੱਗਿਆ ਸੀਗਾ, ਤੇ ਅੱਜ 3 ਦਿਨਾਂ ਦੇ ਵਿੱਚ ਜੇ ਇੰਨਾ ਹੜ੍ਹ ਆ ਸਕਦਾ ਤੇ ਇਸ ਤੋਂ ਬਾਅਦ ਅੱਗੇ ਵੀ ਹੋਰ ਮਾਰ ਹੋ ਸਕਦੀ ਹੈ।
ਹਾਂਜੀ ਹਾਂ, ਬੰਨ ਨੇੜੇ ਆ ਗਿਆ, 1-1.5 ਕਿੱਲੇ ਤੇ ਬੰਨ ਆ ਗਿਆ, ਬੰਨ ਹੜ੍ਹ ਸਕਦਾ ਜੀ ਇਸ ਹਿਸਾਬ ਨਾਲ ਇੱਧਰੋਂ।
ਯਾਰ ਫਿਰ ਉੱਥੇ
ਤੁਹਾਡੇ ਨੇੜੇ ਇੱਥੇ 2 ਕਿਲੋਮੀਟਰ ਦੂਰ ਹੈ ਪਿੰਡ ਕਲੋਨੀ, ਉੱਥੇ ਤੱਕ ਤਾਂ MLA, MP ਸਾਰੇ ਕੁਝ ਗੇੜੇ ਕੱਢਦੇ ਆ, ਪਰ ਇੱਥੇ ਤੁਹਾਡੇ ਪਿੰਡਾਂ 'ਚ ਹਲੇ ਤੱਕ ਕਿਸੇ ਨੇ ਪਹੁੰਚ ਕੀਤੀ ਕਿ ਨਹੀਂ?
ਸਰ, ਇੱਥੇ ਸਾਡੇ ਪਹੁੰਚ ਕੋਈ ਨਹੀਂ ਕੀਤੀ, ਇਹਦਾ ਨਾਮ ਹੀ ਨਹੀਂ ਰੱਖਿਆ ਵੀ ਰੋਡ ਪਿੰਡ ਹੈਗਾ ਆ ਪਾਣੀ ਦੀ ਮਾਰ ਦੇ ਵਿੱਚ।
ਤੁਸੀਂ ਦੇ ਦਿਓ।
ਕਿਸੇ ਨੇ ਜ਼ਿਕਰ ਨਹੀਂ ਕੀਤਾ ਇਹਦਾ। ਇਹ ਤਾਂ ਹੁਣ ਸਾਨੂੰ ਜਾ ਕੇ ਚੱਕਣਾ ਪਿਆ ਸਟੈਪ, ਤਾਂ ਅਸੀਂ ਕਰਨ ਲੱਗੇ ਆ। ਨਹੀਂ, ਕਿਸੇ ਡਿਟੇਲ ਦੇ ਵਿੱਚ ਰੋਡ ਪਿੰਡ ਦਾ ਨਾਂ ਨਹੀਂ ਆਇਆ ਹੈਗਾ। ਹੁਣ ਆ ਕੇ ਦੇਖਿਆ ਜਾਵੇ ਤਾਂ ਪਤਾ ਲੱਗਦਾ ਵੀ ਰੋਡ ਪਿੰਡ ਢਹਿ ਰਿਹਾ ਵਾ।
ਸਾਡੇ ਨਾਲ ਇੱਕ ਹੋਰ ਨੌਜਵਾਨ ਖੜੇ ਨੇ, ਇਹਨਾਂ ਦਾ ਵੀ ਕਾਫੀ ਸਾਰਾ ਨੁਕਸਾਨ ਹੋ ਚੁੱਕਿਆ। ਕੀ ਨਾਮ ਹੈ ਵੀਰੇ ਆਪਣਾ?
ਬਲਵਿੰਦਰ ਸਿੰਘ।
ਅੱਛਾ ਜੀ, ਹੁਣ ਤੱਕ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੀ?
ਸਾਡੀ 5 ਤੋਂ 6 ਖੇਤ ਪੈਲੀ ਮੂਹਰੇ ਡਿੱਗ ਚੁੱਕੀ ਹੈ ਝੋਨੇ ਵਾਲੀ।
ਅੱਛਾ, ਮਾੜਾ ਮੌਕਾ ਦਿਖਾ ਸਕਦੇ ਹੋ ਜੀ ਕਿੱਥੋਂ ਕਿੱਥੇ ਕੁ ਤੱਕ ਜੋ ਵੀ ਨੁਕਸਾਨ ਤੁਹਾਡਾ ਹੋਇਆ?
ਹਾਂਜੀ।
10-11 ਵਜੇ ਤੱਕ ਅਸੀਂ ਮੁੜ ਕੇ ਫਿਰ
ਉਹ ਜਿੱਥੇ ਝੋਨਾ ਖੜਾ ਜੀ, ਉਹ ਤੋਂ ਅੱਗੇ ਪੰਜ ਛੇ ਖੇਤ ਹੋਰ ਪੈਲੀ ਅੱਗੇ ਡਿੱਗ ਚੁੱਕੀ ਹੈ ਜੀ। ਝੋਨਾ ਲੱਗਿਆ ਹੋਇਆ ਸੀਗਾ ਜੀ, ਜਿੱਦਾਂ ਝੋਨਾ ਲੱਗਿਆ ਹੋਇਆ।
ਤੇ ਇੱਥੇ ਆਹ ਸਾਹਮਣੇ ਆਪਾਂ ਦੇਖ ਸਕਦੇ ਹਾਂ ਜਿਹੜਾ ਨਵੇਂ ਸ਼ਹਿਰ ਦਾ ਇਲਾਕਾ, ਉਧਰ ਤਾਂ ਪੁਖਤਾ ਪ੍ਰਬੰਧ ਕਰ ਰਿਹਾ ਪ੍ਰਸ਼ਾਸਨ, ਪੱਕੀਆਂ ਠੋਕਰਾਂ ਬਣਾ ਰਿਹਾ, ਪਰ ਇੱਧਰ ਤੁਹਾਡੇ ਇਲਾਕੇ ਨਾਲ ਮਤਰੇਆ ਵਿਹਾਰ ਕਿਉਂ ਕੀਤਾ ਜਾ ਰਿਹਾ?
ਸਾਡੇ ਇਲਾਕੇ ਦੀ ਕੋਈ MLA, ਮੰਤਰੀ, ਕੋਈ ਪ੍ਰਸ਼ਾਸਨ ਨੇ ਹਾਲੇ ਤੱਕ ਆ ਕੇ ਸਾਰ ਨਹੀਂ ਲਈ, ਨਾ ਹੀ ਇੱਥੇ ਠੋਕਰ ਲਾਉਣ ਬਾਰੇ ਸੋਚਿਆ। ਇੱਥੇ ਉਹ ਦਿਨ ਦੂਰ ਨਹੀਂ ਜਿੱਦਾਂ ਸਰਹਾਲੀ ਕਲੋਨੀ ਬੰਨ੍ਹ ਟੁੱਟਿਆ ਆਪਣੇ, ਉਸ ਦਿਨ ਇੱਥੇ ਵੀ ਬੰਨ੍ਹ ਟੁੱਟ ਸਕਦਾ। ਜੇ ਹਿਸਾਬ ਨਾਲ ਢਾਹ ਜਾ ਰਹੀ ਆ, ਅੱਗੇ ਬੰਨ੍ਹ ਵੀ ਨਹੀਂ ਹੈਗਾ, 88 ਵੇਲੇ ਦਾ ਬੰਨ੍ਹ ਟੁੱਟਿਆ ਹੋਇਆ ਅੱਗੇ।
ਅੱਛਾ ਜੀ, ਇੱਥੇ ਬੰਨ੍ਹ ਹੀ ਹੈ ਨਹੀਂ?
ਇੱਥੇ ਬੰਨ੍ਹ ਵੀ ਨਹੀਂ ਹੈਗਾ ਜੀ, 88 ਵੇਲੇ ਦਾ ਬੰਨ੍ਹ ਟੁੱਟਿਆ ਹੋਇਆ ਜੀ।
ਸਾਡੀ ਬੇਨਤੀ ਹੈ ਸਰਕਾਰ ਨੂੰ, DC ਸਾਹਿਬ ਨੂੰ ਵੀ ਇਹਦਾ ਕੋਈ ਹੱਲ ਕੀਤਾ ਜਾਵੇ। ਜਿਹੜੇ 50-60 ਕਿੱਲੇ ਆ ਸਾਡੇ, ਉਹ ਅੰਦਰ ਹੋ ਚੁੱਕੇ ਆ। ਸਾਡੀ ਸਰਕਾਰ ਨੂੰ ਇਹੀ ਬੇਨਤੀ ਹੱਥ ਜੋੜ ਕੇ ਵੀ ਜਿਹੜਾ DC ਸਾਹਿਬ ਆਪਣੇ ਜ਼ਿਲ੍ਹੇ ਦੇ ਲੁਧਿਆਣੇ ਦੇ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਇਹਨਾਂ ਨੂੰ ਹੱਲ ਕੀਤਾ ਜਾਵੇ, ਸਾਡਾ ਠੋਕਰਾਂ ਲਾਈਆਂ ਜਾਣ। ਤੇ ਆਪਣੇ ਆ ਜਿਹੜੇ ਪਿੰਡਾਂ ਦੇ ਬੰਨ੍ਹ ਨੇੜੇ ਆ ਰਹੇ ਆ, ਇਹਨਾਂ ਬਾਰੇ ਬੇਨਤੀ ਆ ਵੀ ਕਿਰਪਾ ਕਰਕੇ ਸਾਡੇ ਤੇ ਬੂਟੇ ਦੇਖੋ, ਇੱਧਰ ਨੂੰ ਮਾਰੋ ਨਿਗਾਹ, ਬੂਟੇ ਦੇਖੋ ਕਿੱਦਾਂ ਬੂਟੇ ਸਾਰੇ ਚੱਲ ਗਏ ਆ। ਬੰਨ੍ਹ ਦੇ ਨੇੜੇ ਆ ਕੇ 10 ਮਿੰਟ ਦਾ, 10 ਫੁੱਟ 20 ਫੁੱਟ ਰਹਿ ਗਿਆ। ਇਸ ਕਰਕੇ ਸਾਨੂੰ ਬੇਨਤੀ ਕੀਤੀ ਆ DC ਸਾਹਿਬ ਨੂੰ ਵੀ ਇੱਥੇ ਸਾਨੂੰ ਕੋਈ ਸਹਾਇਤਾ ਲਾਈ ਜਾਵੇ, ਇਸ ਕਰਕੇ ਕਿਰਪਾ ਕੀਤੀ ਜਾਵੇ ਸਾਡੇ ਤੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੱਖਣ ਸਿੰਘ ਜੀ।
ਰੋਡ ਪਿੰਡ ਤੋਂ?
ਹਾਂਜੀ, ਰੋਡ ਪਿੰਡ ਜੀ।
ਹਾਂਜੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੀ?
ਹਾਂਜੀ ਸਰ, ਸਾਡੇ 6 ਤੋਂ 7 ਕਿੱਲੇ ਸੀ, ਪਪੂਲਰ ਲੱਗੇ ਹੋਏ ਸੀਗੇ, ਵਿੱਚ ਇੰਜਣ ਵੀ ਸੀ, ਸਭ ਕੁਝ ਰੋੜ੍ਹ ਕੇ ਲੈ ਗਏ ਵਿੱਚ ਹੀ। ਪ੍ਰਸ਼ਾਸਨ ਕੋਈ ਇੱਧਰ ਧਿਆਨ ਨਹੀਂ ਦੇ ਰਿਹਾ। ਦੇਖੋ, ਕਲੋਨੀ ਨੂੰ ਸਾਰੇ ਉੱਧਰ ਜਾ ਰਹੇ ਆ, ਇੱਧਰ ਕੋਈ ਧਿਆਨ ਨਹੀਂ ਦੇ ਰਿਹਾ। ਇੱਥੇ ਦੇਖੋ, ਮੇਰੇ ਖਿਆਲ 'ਚ ਥੋੜ੍ਹਾ ਹੀ ਰਹਿ ਗਿਆ ਬੰਨ੍ਹ ਜਿਹੜਾ ਰਹਿ ਗਿਆ ਵਾ, ਵੀ ਬੰਨ ਬਹੁਤ ਜਲਦੀ ਜਾਣਾ, ਇਹ ਸਾਰੇ ਇੱਧਰ ਨੂੰ ਮਾਰ ਪੈਣੀ ਹੈ। ਇਹੀ ਪਾਣੀ ਇੱਧਰੋਂ ਮੱਤੇਵਾੜੇ ਨੂੰ ਸਾਰਾ, ਮੰਗਲੀ ਸਾਰਾ ਇੱਧਰ ਰੁੜਨਾ ਹੈ।
ਕੀ ਗੱਲ ਜੀ, ਤੁਹਾਡਾ ਪਿੰਡ ਸਰਕਾਰ ਨੂੰ ਵੋਟਾਂ ਨਹੀਂ ਪਾਉਂਦਾ ਜਿਹੜਾ ਸਰਕਾਰ ਤੁਹਾਡੇ ਪਿੰਡ ਬਾਰੇ ਨਹੀਂ ਗੌਰਦੀ?
ਪਤਾ ਨਹੀਂ, ਵੋਟਾਂ ਸਭ ਕੁਝ ਪਾਉਂਦੇ ਆ ਜੀ, ਇੱਧਰ ਨੂੰ ਕੋਈ ਧਿਆਨ ਨਹੀਂ ਦਿੰਦੀ। ਪ੍ਰਸ਼ਾਸਨ ਦਾ ਪਤਾ ਨਹੀਂ ਧਿਆਨ ਕਿੱਧਰ ਹੈ। ਇੱਧਰ ਇੰਨਾ ਨੁਕਸਾਨ ਹੋਇਆ ਸਾਡੇ, ਦੇਖੋ 5 ਕਿੱਲੇ ਪਪੂਲਰ ਲੱਗੇ ਹੋਏ ਸੀ, ਆਹ ਦੇਖੋ ਆਹ ਇਹਨਾਂ ਦੇ ਲੱਗੇ ਹੋਏ ਸੀ, 7-8 ਕਿੱਲੇ ਆ ਇਹਨਾਂ ਦੇ ਆ ਲੱਗੇ ਹੋਏ ਆ, ਸਾਰੇ ਰੋੜ ਕੇ ਲੈ ਗਿਆ। ਦੇਖੋ ਉਹ ਕੰਢਾ ਸੀ ਸਾਰਾ ਇੱਧਰ ਲਾਗੇ ਜਾ ਰਿਹਾ ਹੁਣ ਜੀ।
ਇਹਦੇ ਵਿੱਚ ਸੁਣਨ ਚ ਆਇਆ ਵੀ ਆਹ ਏਰੀਆ ਦੇ ਵਿੱਚ ਮਾਈਨਿੰਗ ਵੀ ਪਹਿਲਾਂ ਬਹੁਤ ਹੁੰਦੀ ਰਹੀ ਹੈ ਜੀ।
ਨਹੀਂ, ਮਾਈਨਿੰਗ ਤਾਂ ਚਲੋ ਜਿੰਨੀ ਕੁ ਹੁੰਦੀ ਥੋੜਾ ਚੱਲਦਾ ਸੀ, ਜਦੋਂ ਚਲਾਉਂਦੇ ਆ, ਸਰਕਾਰ ਦਿੰਦੀ ਆ ਪਰਮਿਸ਼ਨ, ਜਦੋਂ ਹੀ ਚਲਾਉਂਦੇ ਆ। ਚੱਲਿਆ ਥੋੜਾ ਚੱਕ ਹੋਇਆ ਵਾ।
ਨਹੀਂ, ਮਤਲਬ ਜੇ ਸਰਕਾਰ ਨੂੰ ਇੱਥੇ ਇਹ ਜਗ੍ਹਾ ਮਾਈਨਿੰਗ ਲਈ ਦਿਖ ਰਹੀ ਆ ਤਾਂ ਇਹ ਜਗ੍ਹਾ ਤੇ ਢਾਹ ਲੱਗੀ ਕਾਹਤੇ ਨਹੀਂ ਦਿਖ ਰਹੀ?
ਹਾਂਜੀ, ਮਾਈਨਿੰਗ ਦੇਖੋ ਸਰਕਾਰ ਨੇ ਜੇ ਪਰਮਿਸ਼ਨ ਦਿੱਤੀ ਉਹ ਚੁਕਾਉਂਦੀ ਆ, ਸਭ ਰਸਤਾ ਸਭ ਕੁਝ ਉਹ ਦਿੰਦੀ ਆ, ਸਭ ਕੁਝ ਦੱਸਦੇ ਆ, ਪਰ ਇੱਧਰ ਧਿਆਨ ਨਹੀਂ ਦਿੱਤਾ। ਹੁਣ ਜਦੋਂ ਢਾਹ ਲੱਗੀ ਇੱਧਰ ਕੋਈ ਧਿਆਨ ਨਹੀਂ ਦਿੱਤਾ ਕਿਸੇ ਦਾ।
ਸਾਡੀ ਬੇਨਤੀ ਇਹੀ ਆ ਵੀ ਇਹਦਾ ਹੱਲ ਕੀਤਾ ਜਾਵੇ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਆ ਡੀਸੀ ਸਾਹਿਬ ਨੂੰ ਵੀ ਇਹਦਾ ਕੋਈ ਹੱਲ ਕੀਤਾ ਜਾਵੇ ਸਾਡਾ।
ਇੱਥੇ ਠੋਕਰਾਂ ਲਾਈਆਂ
ਠੋਕਰਾਂ ਲਾਈਆਂ ਜਾਣ, ਪੱਥਰ ਦੀਆਂ ਲਾਈਆਂ ਜਾਣ, ਜਿੱਦਾਂ ਵੀ ਸਹਾਇਤਾ ਮਿਲਦੀ ਆ ਉਦਾਂ ਦੀ ਸਹਾਇਤਾ ਸਾਡੇ ਲਈ ਕੀਤੀ ਜਾਵੇ, ਕਿਉਂਕਿ ਸਾਡੀਆਂ ਜ਼ਮੀਨਾਂ ਨਾਲ ਅਸੀਂ 50-50 ਹਜ਼ਾਰ ਰੁਪਈਆ ਦੇ ਕੇ ਜ਼ਮੀਨਾਂ ਪੱਧਰ ਕਰਾਈਆਂ ਹੋਈਆਂ। ਇਸ ਕਰਕੇ ਸਾਨੂੰ ਬਹੁਤ ਦੁੱਖ ਲੱਗ ਰਿਹਾ ਆਪਣੀ ਜ਼ਮੀਨਾਂ ਦਾ ਵੀ। ਇਸ ਕਰਕੇ ਵੀ ਸਾਨੂੰ ਸਰਕਾਰ ਵੱਲੋਂ ਬੇਨਤੀ ਹੱਥ ਜੋੜ ਕੇ ਵੀ ਇਹ ਠੋਕਰਾਂ ਲੱਗੀਆਂ ਜਾਣ ਇਸ ਰੋਡ, ਪਿੰਡ ਰੌੜ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਜੋਗਾ ਸਿੰਘ ਜੀ।
ਹਾਂਜੀ, ਜੋਗਾ ਸਿੰਘ ਜੀ, ਤੁਸੀਂ ਕਈ ਦਿਨਾਂ ਤੋਂ ਮੈਂ ਦੇਖ ਰਿਹਾ ਤੁਹਾਡੇ, ਤੁਸੀਂ ਵੀਡੀਓ ਵੀ ਦਿਖਾ ਰਹੀਆਂ ਸੀਗੇ ਪਹਿਲਾਂ। ਇਹ ਸਾਰੇ ਮੌਕੇ ਨੂੰ ਤੁਸੀਂ ਕਿਵੇਂ ਆਬਜ਼ਰਵ ਕਰ ਰਹੇ ਹੋ?
ਮੈਂ ਜੀ ਪਹਿਲਾਂ ਤਾਂ ਅਸੀਂ ਸਸਰਾਲੀ ਕਲੋਨੀ ਆਉਂਦੇ ਸੀ, ਇੱਧਰ ਪਾਸੇ ਇੱਕ ਦਿਨ ਦੱਸਿਆ ਸੀ, 10-15 ਦਿਨ ਹੋ ਗਏ ਵੀ ਕੱਚੀ ਵਾਲੇ ਇਸ ਪਾਸੇ ਢਾਹ ਲੱਗੀ ਹੋਈ ਆ। ਚਲੋ ਨਹੀਂ ਮੌਕਾ ਬਣਿਆ। ਫਿਰ ਆ ਸ਼ਨੀਵਾਰ ਵਾਲੇ ਦਿਨ ਨਾ 20 ਤਰੀਕ ਨੂੰ ਮੈਨੂੰ ਮੇਰੇ ਇੱਕ ਦੋਸਤ ਨੇ ਦੱਸਿਆ ਵੀ ਰੌੜ ਵਾਲੀ ਸਾਈਡ ਤੇ ਜਾਓ, ਉੱਧਰ ਤਾਂ ਢਾਹ ਬਹੁਤ ਜ਼ਿਆਦਾ ਲੱਗੀ ਹੋਈ ਆ। ਚਲੋ ਮੈਂ ਆ ਕੇ ਦੇਖਿਆ, ਜਿਸ ਜਗ੍ਹਾ ਹੁਣ ਆਹ ਡੂੰਘਾ ਪਾਣੀ ਚੱਲਦਾ, ਉਹ ਝੋਨਾ ਕੈਮਰਾਮੈਨ ਨੂੰ ਕਹਿੰਦਾ ਦਿਖਾਓ, ਉਹ ਤੋਂ ਅੱਗੇ ਘੱਟੋ ਘੱਟ 50, ਹਾਂ, 50 ਫੁੱਟ ਜਗ੍ਹਾ ਸ਼ਨੀਵਾਰ ਨੂੰ ਪਈ ਸੀ, ਅੱਜ ਮੰਗਲਵਾਰ ਆ। ਉਹ ਦੇਖ ਲਓ ਵੀ ਘੱਟੋ ਘੱਟ ਉਹ ਝੋਨਾ ਵੀ ਕਿੰਨਾ 20 ਕਰਮਾ ਘੱਟੋ ਘੱਟ ਲੈ ਗਿਆ ਤੇ ਅੱਗੇ ਉਹਦੇ ਖਾਲੀ ਜਗ੍ਹਾ ਪਈ ਵੀ ਲੈ ਗਿਆ ਤੇ 3 ਦਿਨਾਂ 'ਚ ਮਾਰੋ ਮਾਰ ਕਰਦਾ ਕਿੰਨੀ ਢਾਹ ਕੇ ਲੈ ਗਿਆ। ਤੇ ਇਹ ਮੇਰਾ ਖਿਆਲ ਆ ਵੀ ਜਦ ਇਹ ਸੀਰੀਅਸ ਪੁਆਇੰਟ ਅਗਲੇ ਐਤਕੀ ਠੀਕ ਆ ਜਗ੍ਹਾ ਢਹਿੰਦੀ ਜਾਊ, ਅਗਲੇ ਸਾਲ ਨੂੰ ਇਹ ਸਸਰਾਲੀ ਕਲੋਨੀ ਨਾਲੋਂ ਸੀਰੀਅਸ ਪੁਆਇੰਟ ਬਣ ਜਾਣਾ, ਕਿਉਂਕਿ
ਸੁਣਨ ਚ ਆਇਆ ਜੀ ਇਸ ਥਾਂ ਦੇ ਉੱਪਰ ਪਹਿਲਾਂ ਕਦੇ ਬੰਨ ਹੁੰਦਾ ਸੀ, ਹੁਣ ਪਿਛਲੇ 50 ਸਾਲਾਂ ਤੋਂ ਇੱਥੇ ਬੰਨ ਨਾਂ ਦੀ ਵੀ ਕੋਈ ਚੀਜ਼ ਨਹੀਂ ਹੈਗੀ।
ਹਾਂਜੀ, ਇਹ 75-76 ਚ ਹੜ੍ਹ ਆਏ ਸੀ ਜੀ, ਉਸ ਟਾਈਮ ਇਹ ਬੰਨ ਟੁੱਟ ਗਿਆ ਸੀ ਤੇ ਫਿਰ ਇਹ ਜੰਗਲ ਦੇ ਵਿੱਚ ਰਿੰਗ ਬੰਨ ਬਣਾ ਦਿੱਤਾ ਸੀ। ਉਹ 88 ਚ ਉਹ ਵੀ ਟੁੱਟ ਚੁੱਕਾ ਇੱਕ ਵਾਰੀ, ਫਿਰ ਉਹ ਦੁਬਾਰਾ ਰਿਪੇਅਰ ਹੋ ਗਈ ਸੀ। ਪਰ ਜਿਹੜਾ ਮੇਨ ਬੰਨ ਸੀ 75-76 ਦਾ ਟੁੱਟਿਆ ਹੋਇਆ, ਅੱਜ ਤੋਂ 50 ਸਾਲ ਦੇ ਲਗਭਗ ਹੋ ਗਏ, ਅਸੀਂ ਵੀ ਹਲਕੇ ਹੁੰਦੇ ਸੀ ਉਦੋਂ, ਉਹ ਕਿਸੇ ਨੇ ਨਹੀਂ ਅਜੇ ਤੱਕ ਬਣਵਾਇਆ। ਤੇ ਜਦੋਂ ਹੁਣ ਉਹ ਜ਼ਮੀਨ ਉੱਚੀ ਆ, ਉਹਨੂੰ ਢਾਹ ਲਾਉਂਦਾ ਚੱਲ ਗਿਆ, ਇਹ ਪਾਣੀ ਸਾਡੇ ਸਾਰੇ ਇਲਾਕਾ ਲੁਧਿਆਣਾ ਸਾਰਿਆਂ ਨੂੰ ਚੀਰਦਾ ਜਾਣਾ। ਇਹ ਪਾਣੀ ਨਾਲ ਵੀ ਕਿਸੇ ਨਾਲ ਘੱਟ ਨਹੀਂ ਕਰਨੀ। ਉੱਚੀ ਮਿੱਟੀ ਬਣ ਗਈ ਹੋਈ ਸੀ ਪਹਿਲਾਂ, ਉਹ ਉਸ ਟਾਈਮ ਦਰਿਆ ਨਾਲ ਪਾਤੀ ਤੇ ਉਹ ਪਾਣੀ ਦਾ ਬਚਾਅ ਰਹਿੰਦਾ ਸੀ, ਪਰ ਜਦੋਂ ਉਹਨੂੰ ਉੱਚੀ ਜਗ੍ਹਾ ਵੀ ਚੁੱਕ ਲਈ, ਨਾਲ ਜਿਹੜਾ ਰਿੰਗ ਬੰਨ੍ਹ ਆ ਉਹ ਵੀ ਚੱਕ ਲਿਆ, ਤਾਂ ਇਹ ਅੱਗੇ ਨੂੰ ਹਾਲਾਤ ਬਣ ਰਹੇ ਆ। ਜਾਣੀ ਜੇ ਆਪਾਂ ਸਸਰਾਲੀ ਕਲੋਨੀ ਅਸੀਂ ਕੀ ਕਹਿੰਦੇ ਪ੍ਰਸ਼ਾਸਨ ਨੂੰ ਜੀ, ਕੋਈ ਠੋਕਰਾਂ ਪੱਕੀਆਂ ਪੱਥਰ ਦੀਆਂ ਲਾ ਕੇ ਪ੍ਰਬੰਧ ਕਰੋ। ਉਹ ਕਹਿੰਦੇ ਜੀ ਅਸੀਂ 100 ਫੁੱਟ ਤੋਂ ਪਹਿਲਾਂ ਲਾ ਨਹੀਂ ਸਕਦੇ। ਉਸ ਦਿਨ ਵੀ ਮੈਂ ਸਵਾਲ ਕੀਤਾ ਸੀ ਵੀ ਕੀ ਤੁਹਾਨੂੰ ਦਰਿਆ ਮਿਣ ਕੇ ਦੇਊ ਜਾਂ ਜਗ੍ਹਾ ਵੀ 100 ਫੁੱਟ ਰਹਿ ਗਈ ਤਾਂ ਹੁਣ ਬੰਨ੍ਹ ਲਾ ਲਓ। ਇੱਕ ਦਿਨ ਮੈਂ ਜਾਣੀ 2 ਵਜੇ ਗਿਆ ਉੱਥੋਂ, 140 ਫੁੱਟ ਜਗ੍ਹਾ ਸੀ। ਸਵੇਰ ਨੂੰ ਜਦ 7 ਵਜੇ ਆਇਆ ਤਾਂ 20-22 ਫੁੱਟ ਜਗ੍ਹਾ ਰਹਿ ਗਈ ਸੀ। 100, 125 ਫੁੱਟ ਤਾਂ ਉਹ ਰਾਤੋਂ ਰਾਤ ਚ 17-18 ਘੰਟਿਆਂ ਚ ਲੈ ਗਿਆ ਚੱਕ ਕੇ। ਇਹ ਖਵਾਜਾ ਕਿਸੇ ਦਿਨ ਨਹੀਂ ਵੀ ਚੱਕਾ, ਕਿਸੇ ਦਿਨ ਚੱਕਣ ਲੱਗ ਗਿਆ ਤਾਂ ਇਹਦਾ ਕੋਈ ਪਤਾ ਨਹੀਂ ਲੱਗਦਾ ਵੀ ਇਹਨਾਂ ਕਿੰਨੀ ਜਗ੍ਹਾ ਲੈ ਜਾਣੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਸਾਰੇ ਇਲਾਕੇ ਨੂੰ ਸਾਡੇ ਨੂੰ ਬਚਾਇਆ ਜਾਵੇ ਤੇ ਇੱਥੇ ਕੋਈ ਠੋਕਰਾਂ ਲਾ ਕੇ ਅਗਾਊ ਪ੍ਰਬੰਧ ਕੀਤੇ ਜਾਣ। ਇਹ ਨਾ ਦੇਖੀ ਜਾਣ ਵੀ ਹੁਣ ਇਹ ਰਿੰਗ ਬੰਨ੍ਹ ਜਾਂ ਦੂਸਰਾ ਬੰਨ੍ਹ ਜੋ ਬਚਦਾ ਥੋੜ੍ਹਾ ਬਹੁਤਾ ਉਹਦੇ ਨੇੜੇ ਜਾਊਗਾ ਤਾਂ ਫੇਰ ਦੇਖਾਂਗੇ। ਧੰਨਵਾਦ ਜੀ।
ਸੋ ਦਰਸ਼ਕੋ, ਜਿਵੇਂ ਤੁਸੀਂ ਦੇਖ ਚੁੱਕੇ ਹੋ, ਇਹਨਾਂ ਪਿੰਡ ਵਾਸੀਆਂ ਦੀ ਜੋ ਵੀ ਮੰਗ ਸੀਗੀ, ਉਹ ਆਪਾਂ ਸਾਰੀ ਤੁਹਾਡੇ ਤੱਕ ਪਹੁੰਚਾਈ ਹੈ ਤੇ ਅੱਗੇ ਸਰਕਾਰ ਤੱਕ ਵੀ ਪਹੁੰਚੂਗੀ। ਤੇ ਸਥਾਨਕ ਲੋਕਾਂ ਦੇ ਦੱਸਣ ਦੇ ਮੁਤਾਬਕ ਉਹ ਜਿਹੜੀ ਪਿੱਛੇ ਜਿੱਥੇ ਉਹ ਤੁਹਾਨੂੰ ਮਿੱਟੀ ਦਿਖ ਰਹੀ ਆ, ਕਿਸੇ ਟਾਈਮ ਤੇ ਇੱਥੇ ਤੱਕ ਆ ਸਾਰੀ ਜ਼ਮੀਨ ਉੱਥੇ ਤੱਕ ਚੱਲਦੀ ਸੀਗੀ। ਇੱਥੇ ਹਰੀਆਂ ਭਰੀਆਂ ਫਸਲਾਂ ਲਹਿਰਾ ਰਹੀਆਂ ਸੀ, ਵੱਡੇ ਵੱਡੇ ਪਪੂਲਰ ਖੜ੍ਹੇ ਸੀ, ਜਿਨ੍ਹਾਂ ਦੇ ਉੱਪਰ ਕਿਸਾਨਾਂ ਨੂੰ ਬਹੁਤ ਆਸਾਂ ਸੀ ਵੀ ਉਹ ਫਸਲ ਵੇਚ ਕੇ ਅਸੀਂ ਕਿਸੇ ਨੇ ਆਪਣੇ ਘਰ ਦਾ ਕੰਮ ਕਰਨਾ ਸੀ, ਕਿਸੇ ਨੇ ਆਪਣੇ ਬੱਚੇ ਵਿਆਹਣੇ ਸੀ, ਕਿਸੇ ਨੇ ਮਕਾਨ ਬਣਾਉਣਾ ਸੀ, ਕੁਛ ਕਰਨਾ ਸੀ। ਲੇਕਿਨ ਉਹ ਅੱਜ ਸਾਰਾ ਕੁਝ ਸਤਲੁਜ ਦਰਿਆ ਆਪਣੇ ਵਿੱਚ ਹੜਾ ਕੇ ਲੈ ਗਿਆ। ਤੇ ਸਾਡੇ ਨਾਲ ਇੱਕ ਹੋਰ ਮਿੱਤਰ ਜੁੜੇ ਨੇ, ਉਹਨਾਂ ਦੇ ਵੀ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਦਿਆਲ ਸਿੰਘ ਬਾਈ।
ਹਾਂਜੀ ਦਿਆਲ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਕਰਦੇ ਸਾਨੂੰ ਮੁਆਵਜ਼ਾ ਮਿਲਿਆ ਜਾਵੇ। ਸਾਡੇ 8 ਕਿੱਲੇ ਬੂਟੇ ਡਿੱਗ ਚੁੱਕੇ ਆ, ਆਲੇ ਦੁਆਲੇ ਝੋਨਾ ਵੀ ਡਿੱਗ ਗਿਆ, ਕਿਲੋਮੀਟਰ ਦਾ ਮੋਹਰੇ ਬੰਨ੍ਹ ਟੁੱਟਿਆ ਹੈ। ਸਰਕਾਰ ਉਹਦੀ ਕੋਈ ਸੁਣਾਈ ਨਹੀਂ ਕਰ ਰਹੀ ਹੈਗੀ। ਕਲੋਨੀ ਵਾਲਾ ਹਾਲ ਹੋ ਜਾਣਾ ਆ। ਦੇਖਦੇ ਦੇਖਦੇ 22 ਤਰੀਕ ਤੋਂ 23 ਤਰੀਕ ਤੱਕ ਸਾਰਾ ਖੇਤ ਖਿੱਚ ਕੇ ਲੈ ਗਿਆ ਸਾਡਾ। 4 ਕਿੱਲੇ ਪਪੂਲਰ ਸੀ, 3 ਸਾਲ ਦੇ ਬੂਟੇ ਸੀ। 8 ਲੱਖ ਰੁਪਏ ਆੜ੍ਹਤੀਏ ਦਾ ਕਰਜ਼ਾ ਦੇਣਾ, ਨਹੀਂ ਤਾਂ ਆਪਣਾ ਹਜੇ ਵੀ ਨੋਟ ਕਰ ਸਕਦੇ ਆ।
ਅੱਛਾ ਜੀ, ਜੇ ਆਪਾਂ ਦੇਖਦੇ ਅਕਸਰ ਜਦੋਂ ਪਿੰਡਾਂ 'ਚ ਵੋਟਾਂ ਹੁੰਦੀਆਂ ਉਦੋਂ ਤਾਂ ਬੜੇ ਸਰੋਪੇ ਪਾ ਪਾ ਘਰ ਘਰ ਘੁੰਮਦੇ ਫਿਰਦੇ, ਤੇ ਹੁਣ ਜੇ ਤੇ ਤੁਹਾਡੇ ਤੇ ਭੀੜ ਪਈ ਆ, ਕੋਈ ਵੀ ਨਹੀਂ ਆ ਕੇ ਖੜ ਰਿਹਾ।
ਤਾਂ ਕੋਈ ਵੀ ਨਹੀਂ ਖੜਿਆ ਜੀ, ਨਾ ਕੋਈ ਪ੍ਰਸ਼ਾਸਨ ਆਇਆ, ਨਾ ਕੋਈ ਮੁਲਾਜ਼ਮ ਆਇਆ, ਨਾ ਕੋਈ ਰਿੰਗ ਬੰਨ੍ਹ ਲੱਗਾ, ਨਾ ਕੋਈ ਠੋਕਰ ਲੱਗੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਵਿੱਚੇ ਇੰਜਣ ਹੜ੍ਹ ਗਏ, ਵਿੱਚੇ ਪੱਖੇ, ਵਿੱਚੇ ਝੋਨਾ ਹੜ੍ਹ ਗਿਆ, ਵਿੱਚੇ ਸਾਡੀ ਪਾਈਪਲਾਈਨ ਪਈ ਸੀ 11 ਕਿੱਲਿਆਂ ਦੇ ਵਿੱਚੇ, ਉਹ ਹੜ੍ਹ ਗਈ ਸਾਰੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਮਿਲਿਆ ਜਾਵੇ, ਵੀ ਹੋਰ ਸਾਡੀ ਕੋਈ ਮੰਗ ਨਹੀਂ, ਠੋਕਰਾਂ ਲੱਗ ਜਾਣ। 50 ਤੋਂ 60 ਕਿੱਲੇ ਹੜ੍ਹ ਚੁੱਕੇ ਆ ਹੁਣ ਤੱਕ।
ਤੇ ਅੱਗੇ ਵੀ ਕੋਈ ਰੁਕਣ ਦੇ ਆਸਾਰ ਲੱਗਦੇ ਤੁਹਾਨੂੰ?
ਅੱਗੇ ਕੋਈ ਆਸ ਨਹੀਂ ਹੈਗੀ ਰੁਕਣ ਦੀ, ਬੰਨ੍ਹ ਤੱਕੇ ਜਾਊਗਾ ਜਿਹੜੀ ਇਹਦੀ ਆਸ ਆ। ਸਪੀਡ ਨਾਲ ਪਾਣੀ ਆ ਰਿਹਾ, ਪਾਣੀ ਛੱਡਦੇ ਅੱਗੇ ਦਰਿਆ ਤੋਂ ਬਾਹਰ ਆ ਜਾਂਦਾ ਸੀ, ਇੱਕ ਤੇ ਦਰਿਆ ਦੇ ਵਿੱਚ ਹੀ ਆ। ਇਸ ਕਰਕੇ ਜ਼ਮੀਨ ਦੀ ਮਾਰ ਪਈ ਆ ਸਾਨੂੰ। ਬਾਰ-ਬਾਰ ਜ਼ਮੀਨ ਡਿੱਗੀ ਜਾਂਦੀ ਆ, ਪਾਣੀ ਵੱਜਦਾ ਵਿੱਚ ਛੱਲਾਂ ਵੱਜ ਵੱਜ ਕੇ। ਪਰਸੋਂ ਸਾਡੀਆਂ 16 ਲਾਈਨਾਂ ਬੂਟਿਆਂ ਦੀਆਂ ਗਿਰੀਆਂ ਇਹਦੇ ਵਿੱਚ ਦਰਿਆ ਦੇ ਸਤਲੁਜ ਦੇ। ਚਾਰ ਲਾਈਨਾਂ ਕੱਲ੍ਹ ਸਵੇਰੇ ਡਿੱਗੀਆਂ, 12-14 ਲਾਈਨਾਂ ਕੱਲ੍ਹ ਡਿੱਗੀਆਂ, 16, 42 ਲਾਈਨਾਂ ਮੇਰੀਆਂ ਬੂਟਿਆਂ ਦੀਆਂ ਨੇ ਗਾਹਾਂ ਤੱਕ। ਇੱਕ ਬੂਟੇ 17 ਲਾਈਨ, 17 ਬੂਟੇ ਲੱਗੇ ਸੀ ਇੱਕ ਲਾਈਨ ਦੇ ਜੀ।
ਤੇ ਹੁਣ ਤੁਸੀਂ ਮਤਲਬ ਕੋਈ ਆਸ ਤੁਹਾਨੂੰ ਦਿਖਦੀ ਹੈ ਵੀ ਕੋਈ ਤੁਹਾਡੀ ਆ ਕੇ ਬਾਂਹ ਫੜ ਸਕਦਾ?
ਬਹੁਤ ਡੁੰਮ ਬਣਿਆ, ਕੋਈ ਨਹੀਂ ਸਾਡੀ ਸੁਣਾਈ ਕੀਤੀ, ਕੋਈ ਭੈਣ ਨਹੀਂ, ਕੋਈ ਕੱਢਦਾ ਨਹੀਂ। ਸਾਡੀ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਬੰਨੋਂ ਆ ਕੇ ਠੋਕਰਾਂ ਲੱਗੀ ਜਾਣ, ਵੀ ਬਾਕੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਸਰਕਾਰੀ ਨੁਮਾਇੰਦੇ ਆ, ਸਰਕਾਰੀ ਵਰਕਰ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਭਾਈ ਜੇਕਰ ਤੁਹਾਨੂੰ ਵੋਟਾਂ ਲੈਣ ਵੇਲੇ ਇਹ ਲੋਕ ਚੇਤੇ ਆਉਂਦੇ ਆ ਤਾਂ ਅੱਜ ਇਹਨਾਂ ਲੋਕਾਂ ਨੂੰ ਤਕਲੀਫ ਆ, ਤਾਂ ਅੱਜ ਵੀ ਇਹਨਾਂ ਨੂੰ ਚੇਤੇ ਕਰੋ, ਇਸ ਮੁਸੀਬਤ ਦੀ ਘੜੀ ਵਿੱਚ ਇਹਨਾਂ ਦੀ ਆ ਕੇ ਬਾਂਹ ਫੜੋ। ਇਹ ਨਾ ਹੋਵੇ ਕਿ ਇੱਥੇ ਵੀ ਜਦੋਂ ਹਾਲਾਤ ਸਸਰਾਲੀ ਕਲੋਨੀ ਤੋਂ ਵੱਸ ਤੋਂ ਬਾਹਰ ਹੋ ਗਏ, ਉਦੋਂ ਫਿਰ ਸਾਰੇ ਮੰਤਰੀ ਸੰਤਰੀ ਆ ਕੇ ਇੱਥੇ ਖੜ ਕੇ ਸੱਚੇ ਹੋਣ ਲਈ ਆ ਜਾਣ। ਇਹਦੇ ਨਾਲੋਂ ਚੰਗਾ ਇਹੀ ਹੈ ਕਿ ਸਮਾਂ ਰਹਿੰਦੇ ਹੀ ਇਸ ਮੌਕੇ ਨੂੰ ਸੰਭਾਲਿਆ ਜਾਵੇ ਤੇ ਲੋਕਾਂ ਦਾ ਜਿਹੜਾ ਹੋਰ ਵਿੱਤੀ ਨੁਕਸਾਨ, ਮਾਲੀ ਨੁਕਸਾਨ ਹੋ ਰਿਹਾ, ਇਸ ਨੂੰ ਇੱਥੇ ਹੀ ਕੰਟਰੋਲ ਕੀਤਾ ਜਾਵੇ ਤੇ ਜੋ ਨੁਕਸਾਨ ਹੋ ਚੁੱਕਿਆ ਉਹਦੀ ਢੁਕਵਾਂ ਮੁਆਵਜ਼ਾ ਦੇ ਕੇ ਇਹਨਾਂ ਦੇ ਜ਼ਖਮਾਂ ਦੇ ਉੱਪਰ ਰਾਹਤ ਲਾਈ ਜਾਵੇ। ਆਪਣੇ ਸਹਿਯੋਗੀ ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ ਆਪਣੇ ਚੈਨਲ ਦੇ ਲਈ। ਧੰਨਵਾਦ, ਸਤਿ ਸ੍ਰੀ ਅਕਾਲ।